ਕਾਰਨ ਕੁਛ ਨਹੀਂ ਜੱਕ ਦਾ ਮਟਰੈਕਟਰ ਆ ਗਿਆ ਮੈਂ ਤਾਂ 45 50 50 ਦੀ ਸਪੀਡ 45 50 ਦੀ ਸਪੀਡ ਤੇ ਤੁਰਿਆ ਸੀ ਤੇ ਟਰੈਕਟਰ ਮੁੜਦਾ ਪਿਆ ਸੀ ਜਾਂ ਸਿੱਧਾ ਜਾ ਰਿਹਾ ਸੀਗਾ ਮੁੜਦਾ ਪਿਆ ਸੀ ਟਰੈਕਟਰ ਹਾਂਜੀ ਜੱਕ ਦਾ ਮੋੜਦਾ ਇਹਨਾਂ ਨੇ ਅੱਛਾ ਟੋਟਲ 100 ਕੀ ਗੱਡੀ ਆਪਣੀ ਦੇਖੋ ਜੀ ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ ਜੀ ਸਵਾਰੀ ਮੈਂ ਹੀ ਸੀ ਗੱਲਾ ਚਲਾਣ ਵਾਲਾ ਔਰ ਜਿਹੜਾ ਟਰੈਕਟਰ ਸੀ ਟਰੈਕਟਰ ਦਾ ਡਰਾਈਵਰ 도ੜ ਗਿਆ ਗੱਡੀ ਮਾਰ ਕੇ ਨਾ ਉਸ ਟਰੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ ਨਾ ਕੋਈ ਕੋਸ਼ ਹੈ ਜੀ ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ ਰਹੇ ਆ ਜੀ ਕਿ ਤੁਸੀਂ ਕਾਨੂੰਨੀ ਵੇਣਾ ਕਿਉਂ ਗੱਲ ਕਰ ਰਹੇ ਆ ਦੇਖੋ ਜੀ ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ ਹਾਂ ਜੀ ਭਾਈ ਕੀ ਨਾਮ ਹੈ ਆਪਣਾ ਗੌਰਵ ਜੀ ਕਿੱਧਰੋਂ ਆ ਰਹੇ ਸੀ ਕਿੱਧਰ ਜਾ ਰਹੇ ਸੀਗੇ ਆਪਾਂ ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾ ਚੱਕਣ ਜਾਣੇ ਮਿਠਿਆਣੇ ਤੇ ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ ਆਪਣਾ ਇੱਥੇ ਹੀ ਹੋਇਆ ਵੇ ਬੂਆ ਭਾਈ ਪੰਪਰੇ ਦੇ ਸਾਹਮਣੇ ਹੀ ਕਾਰਨ ਕੀ ਮੰਦੇ ਐ ਐਕਸੀਡੈਂਟ ਦਾ ਕਾਰਨ ਕੁਛ ਨਹੀਂ ਜੱਕ ਦਾ ਮਟਰੈਕਟਰ ਆ ਗਿਆ ਮੈਂ ਤਾਂ 45 50 50 ਦੀ ਸਪੀਡ 45 50 ਦੀ ਸਪੀਡ ਤੇ ਤੁਰਿਆ ਸੀ ਤੇ ਟਰੈਕਟਰ ਮੋੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਿਹਾ ਸੀਗਾ ਮੋੜਦਾ ਪਿਆ ਸੀ ਟਰੈਕਟਰ ਹਾਂਜੀ ਜੱਕ ਦਾ ਮੋੜਦਾ ਇਹਨਾਂ ਨੇ ਤੇ ਨੁਕਸਾਨ ਕਿੰਨਾ ਹੋਇਆ ਤੁਹਾਡਾ ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਅੱਛਾ ਟੋਟਲ ਲਾਸ ਹੋ ਗਈ ਗੱਡੀ ਆਪਣੀ ਦੇਖੋ ਜੀ ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ ਤੇ ਸਵਾਰੀ ਮੈਂ ਹੀ ਸੀ ਗੱਲਾ ਚਲਾਣ ਵਾਲਾ ਔਰ ਜਿਹੜਾ ਟਰੈਕਟਰ ਸੀ ਟਰੈਕਟਰ ਦਾ ਡਰਾਈਵਰ 도ੜ ਗਿਆ ਗੱਡੀ ਮਾਰ ਕੇ ਤੇ ਹੁਣ ਆਪਣੀ ਕਾਰਵਾਈ ਕੀ ਬੰਦੀ ਕੋਈ ਪੁਲਿਸ ਨੂੰ ਲਾਜੇ ਮੈਸੇ ਮੌਕੇ ਤੇ ਪਹੁੰਚੇ ਜਾਂ ਕਾਰ ਟਰੈਕਟਰ ਚੱਲਤੀ ਗੰਦੇ ਵਿੱਚ ਤੁਹਾਨੂੰ ਮੌਕੇ ਤੇ ਜਿਹੜਾ ਡਰਾਈਵਰ ਹੈ ਉਹ ਤਾਂ 도ੜ ਗਿਆ ਜਿਹੜੇ ਓਨਰ ਹੈ ਉਹ ਹੀ ਆਏ ਹੈ ਉਹ ਹੀ ਬੋਲਦੇ ਪਏ ਤੇ ਜਿਹੜੇ ਓਨਰ ਆਏ ਆ ਜੀ ਉਹ ਚੜਦੇ ਪੇਪਰ ਬਿਲਕੁਲ ਪੂਰੇ ਚੜਨ ਨੂੰ ਤਿਆਰ ਹੈ ਇਹ ਕਿਸੇ ਪਾਸੇ ਰੋਡ ਤੇ ਲੀਗਣ ਨਹੀਂ ਆ ਨਾ ਉਸ ਟਰੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ ਨਾ ਕੋਈ ਕੋਸ਼ ਹੈ ਜੀ ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ ਰਹੇ ਆ ਜੀ ਕੀ ਤੁਸੀਂ ਕਾਨੂੰਨੀ ਵੇਣਾ ਕਿਉਂ ਗੱਲ ਕਰ ਰਹੇ ਆ ਦੇਖੋ ਜੀ ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ ਅਸੀਂ ਜੋ ਵੀ ਕਾਨੂੰਨੀ ਕਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ ਇਹਦੇ ਮੋਰੇ ਪ੍ਰੋਪਰ ਪਲੇਟਾ ਜੀ ਪ੍ਰੋਪਰ ਕਾਗਜ਼ ਪੂਰੇ ਆ ਤੇ ਉਹ ਜਿਹੜਾ ਵਾਹਨ ਖੜਾ ਤੁਸੀਂ ਦੱਸੋ ਉਹਦੇ ਮੋਰੇ ਕੁਝ ਵੀ ਹੈਗਾ ਜਾਂ ਕੁਝ ਵੀ ਨੰਬਰ ਪਲੇਟ ਐਨੀ ਕੁਝ ਵੀ ਸਰ ਹੈਗਾ ਕੁਝ ਵੀ ਨਹੀਂ ਹੈਗਾ ਇਹ ਜਿਹੜੇ ਬੰਦੇ ਆ ਆਪਣੇ ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ ਜਿਹੜੀ ਜੀ ਰੋਂਗ ਹੈ ਉਹਨੂੰ ਰੋਂਗ ਕਵਾਂਗੇ ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਨਹੀਂ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਪਰਭਾਈ ਕਰਾਈ ਜਾਵੇ ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਅਸੀਂ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪੈਲ ਕਰਾਂਗੇ ਹਾਂਜੀ ਭਾਈ ਕੀ ਨਾਮ ਹੈ ਤੁਹਾਡਾ ਭਾਈ ਮੇਰਾ ਨਾਮ ਹੈ ਲਖਮੀ ਲਖਮੀ ਗੱਡੀ ਬੱਸ ਮੈਂ ਬੋਲ ਰਿਹਾ ਵਾਂ ਮੈਂ ਕੱਲ ਹੋ ਦੱਸਣਾ ਚਾਹਣਾ ਇਹ ਗੱਡੀ ਮੇਰੀ ਗੱਡੀ ਹੈ ਮੇਰਾ ਛੋਟਾ ਬਰਾਦਰ ਚਲਾ ਰਿਹਾ ਸੀਗਾ ਕਿਉਂਕਿ ਇਸ ਗੱਡੀ ਦੀ ਮੈਂ ਜੀਪੀਐਸ ਨੂੰ ਕੈਕਿੰਗ ਚੈੱਕ ਕੀਤੀ ਹੈ 45 ਤੋਂ 70 ਦੀ ਸਪੀਡ ਤੇ ਗੱਡੀ ਦੇ ਬੰਤੀ ਹੈ ਬਸ ਕਿ ਆਪਣੇ ਸਾਈਡ ਰਾਮ ਨਾਲ ਜਾ ਰਿ ਉਹ ਵੀ ਕਹਿ ਰਹੇ ਨੇ ਕਿ ਕੈਮਰੇ ਦੀ ਕੋਈ ਵੀ ਆ ਗਈ ਲਾਈਵ ਮੈਂ ਉਹ ਵੀ ਚਾ ਤੁਹਾਨੂੰ ਦਿਖਾਊਗਾ ਲਾਈਵ ਰਿਕਾਰਡਿੰਗ ਵੀ ਦਿਖਾਊਗਾ ਇਹ ਗੱਡੀ ਦੀ ਸਪੀਡ ਜਿਹੜੀ ਵੱਜੀ 45 ਤੋਂ 48 ਦੀ ਸਪੀਡ ਤੇ ਗੱਡੀ ਵੱਜੀ ਇਹ ਬੰਦਾ ਇਧਰੋਂ ਆ ਰਿਹਾ ਸੀ ਗੱਡੀ ਆਰੇ ਮੋੜੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ ਮੈਂ ਲਾਈਵ ਕੈਮਰਾ ਸਾਰਾ ਚੈੱਕ ਕਰ ਲਿਆ ਵਾ ਤੇ ਉਹਨੇ ਜਾਤਰਾ ਮੈਂ ਇੱਕ ਗੱਡੀ ਨਜੋਨੇ ਜਾਤਰਾ ਮੋੜਤਾ ਸਾਡੀ ਗੱਡੀ 45 ਦੀ ਸਪੀਡ ਤੇ ਜਾ ਰਹੀ ਤਾਂ ਗੱਡੀ ਟੋਟਲ ਲੋਸ ਹੋ ਗਈ ਬਾਕੀ ਤੁਸੀਂ ਮੌਕਾ ਦੇ ਗਿਐ ਆਪਾਂ ਕਿਸੇ ਨੂੰ ਕੋਸ਼ ਨਹੀਂ ਆਇਆ ਤਾਂ ਮੰਗ ਕੀ ਕਰਦੇ ਆਪਾਂ ਮੰਗ ਮੈਂ ਇਹ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋ ਗਿਆ ਬਾਸ ਸਾਡਾ ਨੁਕਸਾਨ ਪਰਵਾਈ ਕੀਤੀ ਜਾਵੇ ਉਹ ਪਾਰਟੀ ਨੂੰ ਇਹ ਜੇ ਬਾਕੀ ਆਪਾਂ ਭਾਈ ਬਾਈ ਕੀ ਨਾਮ ਹੈ ਆਪਣਾ ਭਾਜੀ ਮੇਰਾ ਨਾਮ ਗੁਰਮukh ਸਿੰਘ ਆ ਜੀ ਟਰੈਕਟਰ ਕਿੱਧਰ ਆ ਰਹੇ ਸੀ ਕਿੱਧਰ ਜਾ ਰਹੇ ਸੀ ਭਾਜੀ ਅਸੀਂ ਹਸ਼ਿਆਰਪੁਰ ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ ਠੀਕ ਹੈ ਜੀ ਭਾਜੀ ਟਰਨ ਕਰ ਰਹਾ ওভার ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ ਇੱਕ ਟਰਾਲੀ ਮੁੜ ਗਈ ਹੋਵੇ ਬੈਕ ਸਾਈਡ ਤੇ ਬਿਲਕੁਲ ਅੱਧੀ ਮੁੜੀ ਹੋ ਟਰਾਲੀ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਆ ਕੇ ਟੱਚ ਕੀਤੀ ਆ ਗੱਡੀ ਟਰੈਕਟਰ ਦੇ ਤੁਹਾਡੇ ਸਾਹਮਣੇ ਆ ਦੇਖ ਲਓ ਟਰੈਕਟਰ ਟੋਟਲ ਲਾਸ ਹੋ ਗਿਆ ਜੀ ਠੀਕ ਹੈ ਜੀ ਟਰੈਕਟਰ ਪੂਰਾ ਮੁੜ ਗਿਆ ਸੀਗਾ ਕਹ ਲਓ ਕਿ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜੇ ਆ ਪਰਲੀ ਸਾਈਡ ਤੋਂ ਕੋਈ ਨਹੀਂ ਪੇਲੂ ਸੀ ਪਾਰਟੀ ਦਾ ਇਹ ਕਹਿਣਾ ਆ ਕਿ ਉਹ 40 45 ਸਪੀਡ ਤੇ ਆ ਰਹੇ ਸੀਗੇ ਕਿ ਪਾਸਚੈਂਟ ਹੋਇਆ ਪਾਜੀ 40 ਪਾਜੀ ਅਸੀਂ ਆਪ ਤੁਹਾਡੇ ਨਾਲ ਇਹ ਗੱਲ ਤੁਸੀਂ ਟਰੈਕਟਰ ਦੇਖ ਲਓ 40 45 ਦੀ ਸਪੀਡ ਦੇ ਵਿੱਚ ਜਿੰਨਾ ਟਰੈਕਟਰ ਹਾਰਡ ਆ ਇਹ ਕਦੀ ਨਹੀਂ ਟੁੱਟ ਸਕਦਾ ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ ਇਹ ਕਹਿੰਦੇ 40 45 ਦੇ ਸਹੀ ਆ ਮੈਂ ਕਿਹਾ ਭਾਜੀ ਕਹਿਣ ਨੂੰ ਕੀ ਕਰਨਾ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੇ ਕੀ ਸਪੀਡ ਕਹਿ ਰਹੀ ਆ ਟਰੈਕਟਰ ਦਾ ਟੋਟਲੇ ਲਾਸ ਦੇਖੋ ਆਜੋ ਟੱਚ ਆਪਾਂ ਹੁਣ ਕੀ ਮੰਗ ਕਰਦੇ ਆ ਭਾਜੀ ਅਸੀਂ ਤਾਂ ਮੰਗ ਕੀ ਕਰਦੇ ਆ ਅਸੀਂ ਮੰਗ ਇਹ ਕਰਦੇ ਆ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਕਰਾ ਦਨ ਜਾਓ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ ਆ ਉਹਨਾਂ ਦਾ ਵੀ ਨੁਕਸਾਨ ਆ ਆਪਾਂ ਇਹ ਨਹੀਂ ਕਹਿੰਦੇ ਦੋਨਾਂ ਤਰਾਹ ਦੇ ਜੋਲ ਨਾ ਚੰਗਾ ਸਾਰੇ